ਕਾਲਾ ਸੂਟ ਝੜੀ ਵਿੱਚ ਪਾਇਆ ਨੀ, ਡਿੱਗ ਪੂ ਬਿਜਲੀ ਤੇਰੇ ਤੇ।
ਉਹ ਚਾਚਾ ਆਉਂਦਾ ਓਏ, ਚਾਚਾ, ਚਾਚਾ ਜੀ ਆ ਗਏ, ਚਾਚਾ ਜੀ ਆ ਗਏ, ਚਾਚਾ ਜੀ ਆ ਗਏ। ਉਹ
ਤੁਹਾਡੇ ਤੇ ਕਿਤਾਬ ਲਿਖੂੰਗਾ।
ਪਾੜ ਦੇ ਮੇਰੇ ਪਿਓ ਦੇ ਸਾਲੇ ਦਾ ਸਿਰ। ਚੱਕ ਇੱਟ।
ਨਾ ਜੀ, ਇੱਟ ਨਾ ਮਾਰੋ, ਨਾ ਜੀ, ਇਹ ਕੰਮ
ਮਾਰ।
ਜਰਾ ਜਿਹਾ ਛੱਤ ਬਦਲੀ ਜਾਵੇ।
ਉਹ ਇੱਥੇ ਪੈ ਜਾਂਦਾ ਪ੍ਰਾਹੁਣਾ ਬਣ ਕੇ ਮੇਰੇ ਸਾਲੇ ਦਾ, ਇਹਦੇ ਚ ਪਾਣੀ ਪੂਣੀ ਗਾਲ ਦਿਆ ਕਰ, ਮਾੜੀ ਮੋਟੀ ਠੰਡੀ ਹਵਾ ਦੇ ਦੂ।
ਮੈਂ ਕੀ ਕਰਾਂ ਓਏ, ਲਾਈਟ ਭੱਜ ਗਈ।
ਲਾਈਟ ਤਾਂ ਫਿਰ ਆ ਜੂਗੀ, ਲਾਈਟ ਤਾਂ ਮੇਰੇ ਸਾਲੇ ਲਾਈਟ ਤਾਂ ਆਉਂਦੀ ਰਹਿੰਦੀ, ਲਾਈਟ ਤਾਂ ਜਾਂਦੀ ਆਉਂਦੀ ਰਹਿੰਦੀ, ਇਹ ਤਾਂ ਕੀ ਆ।
ਮੈਥੋਂ ਨਹੀਂ ਪਾਣੀ ਪੈਂਦਾ ਬਾਈ।
ਉਹ ਮੈਂ ਤਾਂ ਮੇਰੇ ਸਾਲੇ ਦਵਾਈ ਲੈਣ ਵਗਾ ਡਾਕਟਰ ਦੇ, ਤੂੰ ਦਵਾਈ ਦੂਈ ਦਾ ਆਹ ਲੈ ਪਾਣੀ ਪੂਣੀ ਤਾਂ ਗਾਲ ਲਿਆ ਕਰੇ ਇਹਦੇ ਚ। ਉਹ ਮੇਰੀ ਗੱਲ ਸੁਣ ਲੈ, 2 ਦਿਨ ਹੋ ਗਏ ਰੋਟੀਆਂ ਤੈਨੂੰ ਮਹੀ ਲਾ ਲਾ ਖਵਾਈ ਜਾਂਦਾ।
ਦੇਖ ਦੇਖ ਬਾਬੇ, ਆਪਣਾ ਤਾਂ ਨਾ ਲੀਵਰ ਫੁੱਲ ਹੈ, ਮੈਂ ਭਾਵੇਂ ਤਿੰਨ ਦਿਨ ਰੋਟੀ ਨਾ ਖਾਵਾਂ ਬਾਬੇ ਮੈਨੂੰ।
ਆਹੋ। ਉਹ ਤੇਰਾ ਤਾਂ ਫੁੱਲ ਹੋਊਗਾ, ਮੈਂ ਵੀ ਦਵਾਈ ਲੈਣੀ ਆ ਮੇਰੇ ਸਾਲੇ ਦਾ, ਰੋਟੀ ਰੂਟੀ ਪਕਾ ਲਾ ਹੁਣ, ਉਹ ਨਹੀਂ ਆਉਂਦੀ ਹੁੰਦੀ।
ਮੈਥੋਂ ਨਹੀਂ ਪੱਕਦੀ, ਦੱਸ ਮੈਂ ਜਨਾਨੀ ਆ ਰੋਟੀ ਪਕਾਉਣ ਨੂੰ ਬਾਬੇ?
ਮੇਰੇ ਸਾਲਿਆਂ ਨੇ ਸਿਰ ਪਾੜ ਕੇ ਘਰੋਂ ਕੱਢਿਆ ਮੈਨੂੰ। ਆਹੋ।
ਮੈਥੋਂ ਨਹੀਂ ਬਾਬੇ ਰੋਟੀ ਪੱਕਦੀ ਨਾ ਯਾਰ।
ਪੱਕਦੀ ਕਿਵੇਂ ਨਹੀਂ, ਮੇਰੇ ਸਾਲੇ ਦਾ ਡਾਂਗ ਮਾਰੂ ਮੈਂ ਸੱਚ।
ਐਂ ਕਿਵੇਂ ਮਰੇਗਾ ਬਾਬੇ?
ਆਹੋ।
ਤੂੰ ਪੈ ਜਾ, ਤੂੰ ਪੈ ਜਾ, ਇੰਨੀ ਠੰਡਾ ਹਵਾ ਆਈ ਜਾਂਦੀ, ਇੰਨੀ ਠੰਡੀ ਠੰਡੀ, ਤੂੰ ਪੈ ਜਾ।
ਮੈਥੋਂ ਨਾ ਤੂੰ ਹੋਰ ਨਾ ਚੰਦ ਚੜਵਾ ਲਈ ਓਏ। ਉਹ ਹਵਾ ਆਈ ਜਾਂਦੀ ਆ ਤੈਨੂੰ ਠੰਡੀ ਮਹਾਰਾਜਾ ਪਟਿਆਲੇ ਨੂੰ। ਮੇਰੀ ਗੱਲ ਨਾਲ ਸਿੱਧਾ ਹੋਇਆ, ਸਿੱਧਾ ਹੋ ਗਿਆ ਨਾ, ਰੋਟੀ ਪਕਾ ਲਾ।
ਆ ਜਾ। ਹਾਂ, ਮੈਥੋਂ ਨਹੀਂ ਪੱਕਦੀ,
2 ਦਿਨ ਹੋ ਗਏ ਮੈਨੂੰ ਪਕਾਈ ਜਾਂਦੇ, ਬਾਰੀ ਤੇਰੀ ਆ ਛੱਡ ਲਿਆ।
ਮੈਥੋਂ ਨਹੀਂ ਪੱਕਦੀ ਬਾਬੇ, ਤੂੰ ਚੁੱਪ ਕਰਕੇ ਪੈ ਜਾ। ਇੰਨੀ ਦੇਖ ਠੰਡੀ ਠੰਡੀ ਹਵਾ ਆਈ ਜਾਂਦੀ ਹੈ ਕੁਦਰਤੀ। ਹਾਂ।
ਤੇ ਬਾਬੇ ਬਾਬੇ ਲਾਈ ਆਓ ਤੂੰ ਬਾਬੇ ਨੂੰ, ਮੇਰੇ ਛੜੇ ਮੈਂ ਪੁੱਛਿਆ ਦਿੰਦਾ ਓਏ।
ਓਏ ਸਟਾਈਲ ਆ ਬਾਬੇ, ਯਾਰਾਂ ਮਿੱਤਰਾਂ ਨੂੰ ਵੀ ਅਸੀਂ ਯਾਰਾਂ ਮਿੱਤਰਾਂ ਨੂੰ ਬਾਬੇ,
ਚੋਜਾ ਸਟਾਈਲ ਦਾ। ਮੇਰੇ ਛੜੇ ਦੇ ਨਾ ਮੈਂ ਤੈਨੂੰ ਸੱਚ ਮਾਰੂ, ਮੈਂ ਵੀ ਬੱਚਾ ਅੱਕਿਆ ਅੱਕਿਆ ਮੈਂ ਬੰਦਿਆਂ ਵਾਂਗੂ। ਮੇਰੀ ਗੱਲ ਸੁਣ ਲੈ, ਰੋਟੀ ਪਕਾ ਲਾ।
ਨਾਲੇ ਬਾਬੇ ਸੀ ਪਿਆਰ ਨਾਲ ਕਹਿੰਦੇ ਹੁੰਦੇ ਆ ਯਾਰਾਂ ਮਿੱਤਰਾਂ ਨੂੰ।
ਆਹੋ। ਆਹ ਕਹਿੰਦੇ ਹੋ ਤੁਸੀਂ ਪਿਆਰ ਨਾਲ। ਮੇਰੇ ਸਾਲੇ ਦੇ ਪਤਾ ਨਹੀਂ ਕਿਹੋ ਜਿਹੇ ਬੰਦਿਆਂ ਕੋਲੇ ਜਾਂਦਾ, ਮੇਰੇ ਸਾਲੇ ਦਿਮਾਗ ਖਰਾਬ ਕਰਤਾ ਇਹਨਾਂ ਨੇ ਮੇਰਾ।
ਉਹ ਕੋਈ ਨਹੀਂ ਬਾਬੇ, ਤੂੰ ਸੌਂ ਜਾ ਬਾਬੇ,
ਪਹਿਲਾਂ ਤਾਂ ਮੇਰੇ ਸਾਲੇ ਮੇਰੇ ਸ਼ੌਹਰੇ ਛਿੱਦ ਪੱਧਰੇ, ਮੇਰੇ ਸਾਲੇ ਦੇ ਕਿਹੋ ਜਿਹੇ ਚੰਡੇਲਾਂ ਨਾਲ ਵਾਹ ਪਿਆ ਮੇਰਾ ਉੱਥੇ, ਮੇਰੇ ਸਾਲੇ ਨੇ ਸ਼ਰੀਰ ਪੜਤਾ ਓਏ।
ਕੋਈ ਨਹੀਂ ਬਾਬੇ। ਉਹ ਬਾਬੇ ਐਂ ਕਰ ਓਏ, ਤੇਰੀ ਸਾਲੀ ਨੂੰ ਬੁਲਾ ਲਾ, ਰੋਟੀ ਪਕਾ ਦਿਆ ਕਰੂ ਦੋ ਦਿਨ।
ਉਹ ਮੇਰੇ ਸਾਲੇ ਮੇਰੀ ਸਾਲੀ ਨਹੀਂ ਚੰਦ ਚਾੜਿਆ ਆਹ ਬੁਲਾ ਲੈ ਸਾਲੀ ਨੂੰ, ਮੈਂ ਤਾਂ ਮੇਰੇ ਸਾਲੀ ਨੂੰ ਮੂੰਹ ਨਹੀਂ ਲਾਉਂਦਾ ਉਹਨੂੰ ਸ਼ਰੇ ਖਾਨ ਨੂੰ।
ਉਹ ਬੁਲਾ ਲਾ ਬਾਬੇ, ਮੈਂ ਤਾਂ ਪੈਣਾ ਬਾਬੇ ਯਾਰ।
ਆਹੋ।
ਤੂੰ ਤਾਂ
ਇੱਥੇ ਮੇਰੇ ਸਾਲੇ ਦਾ ਜੀਜੇ ਦਾ ਚਿਆ ਚੜ ਜਾਂਦਾ ਵੀ ਸਾਲੀ ਆਈ ਆ, ਸਾਲੀ ਕੋਲੇ ਜਾਵਾਂਗੇ, ਸਾਲੀ ਨੂੰ ਮਿਲਾਂਗੇ। ਕਿਹੜੀਆਂ ਸਾਲੀਆਂ ਮੇਰੇ ਸਾਲੀ ਦੀਆਂ ਚੰਡੇਲਾਂ ਨੇ।
ਦੇਖ ਲੈ ਨੀ ਦੀਦੀ, ਆ ਜੀਜਾ ਜਿਹਾ ਇੰਨਾ ਖਰਾਬ ਹੈਗਾ। ਮੈਂ ਤੇ ਮੇਰੀ ਫਰੈਂਡ ਨੇ ਇੰਨੀ ਕੋਸ਼ਿਸ਼ ਕੀਤੀ ਉਹਨੂੰ ਮੋੜਨ ਦੀ, ਅਸੀਂ ਸਕੂਟਰੀ ਵੀ ਲੈ ਕੇ ਗਈਆਂ ਮਗਰ ਤੇ ਬੈਠਾ ਹੀ ਨਹੀਂ ਹੈਗਾ ਗਾ।
ਨਹੀਂ, ਉਹ ਤਾਂ ਮੈਨੂੰ ਨਹੀਂ ਲੈ ਕੇ ਆਇਆ ਹੈਗਾ, ਮੈਨੂੰ ਛੱਡਿਆ ਆਇਆ ਕਾਮਲਾ ਉੱਥੇ ਹੀ।
ਹਾਂ, ਨੀ ਤੈਨੂੰ ਹੀ ਛੱਡਿਆ, ਤੇਰੇ ਕਰਕੇ ਹੀ ਗਈਆਂ ਸੀ ਅਸੀਂ ਵੀ ਦੋਨੇ।
ਨਹੀਂ ਚੱਲ ਚੰਗਾ ਹੋ ਗਿਆ ਤੂੰ ਮੈਨੂੰ ਛੱਡਣ ਆ ਗਈ।
ਹਾਂ, ਨਹੀਂ ਕਹਿੰਦਾ ਮੈਂ ਤਾਂ ਸਕੂਟਰੀ 'ਚ ਫਸ ਜੂੰਗਾ, ਫਸ ਜੂੰਗਾ, ਗਿਆ ਹੀ ਨਹੀਂ ਹੈਗਾ ਗਾ।
ਇਹ ਤਾਂ ਹੈਗਾ ਹੀ ਇਹੋ ਜਿਹਾ ਗਾ।
ਸਾਡੇ ਨਾਲ ਤਾਂ ਮੁੜਿਆ ਹੀ ਨਹੀਂ।
ਊਂ ਆਪਾਂ ਨੂੰ ਕਹੂਗਾ ਕਾਮਲੀਆਂ ਕਾਮਲੀਆਂ, ਆਪ ਪਤਾ ਨਹੀਂ ਬਾਹਲਾ ਹੀ ਸਿਆਣਾ ਗਾ ਇਹ।
ਹੂੰ। ਸਿੱਧਰਾ ਗਾ ਆਪ ਤਾਂ ਉਹ ਮੈਂਟਲੀ ਲੱਭਿਆ ਗਾ।
ਉਹੀ ਤਾਂ ਹੈ। ਨਹੀਂ ਉਹੀ ਮਾਂ ਪਿਓ ਨੇ ਟੋਲ ਕੇ ਦਿੱਤਾ ਗਾ, ਮੈਂ ਆਪ ਪਾਲਿਆ ਗਾ।
ਨਹੀਂ ਨਾਲੇ ਉਹਨਾਂ
ਉਹੀ ਤੁਸੀਂ ਤਾਂ ਲੱਗ ਜਾਂਦੇ ਹੋ, ਮੇਰੇ ਬਾਅਦ ਪੈ ਜਾਂਦੇ ਹੋ। ਨਾਲੇ ਮੇਰੀ ਗੱਲ ਸੁਣ ਲੈ, ਮੇਰਾ ਦਿਓਰ ਆਇਆ ਹੋਇਆ ਹੈਗਾ, ਚੰਗਾ ਉਹਦੇ ਨੂੰ ਨਾ ਬਾਹਲਾ ਮੂੰਹ ਮਾਂ ਜਿਹਾ ਨਹੀਂ ਲਾਉਣਾ ਹੈਗਾ, ਉਹ ਤਾਂ ਬਾਹਲਾ ਗੰਦਾ ਹੈਗਾ, ਉਹ ਟਰੱਕਾਂ ਤੇ ਰਹਿੰਦਾ ਹੈਗਾ।
ਨਹੀਂ ਮੈਂ ਤਾਂ ਉਹੀ ਨਹੀਂ ਬੁਲਾਉਂਦੀ ਕਿਸੇ ਨੂੰ।
ਨਾਲੇ ਜੇ ਤੇਰੇ ਨਾਲ ਫਰਕ ਪੈ ਗਿਆ, ਤੇਰੇ ਘਰ ਵਾਲੇ ਦਾ ਫਰਕ ਪੈ ਜਾਊਗਾ।
ਨਹੀਂ ਮੈਂ ਤਾਂ ਪੇਂਡੂਆਂ ਨੂੰ ਹੀ ਨੀ ਮੂੰਹ ਲਾਉਂਦੀ।
ਆਹੋ।
ਨਾ ਯਾਰ ਜੀਜੇ ਜੀ ਨੂੰ ਅਕਲ ਸਿਖਾ ਦੇ, ਉਹਨੂੰ ਤਾਂ ਭੋਰਾ ਅਕਲ ਨਹੀਂ ਹੈਗੀ। ਮੇਰੀ ਸਹੇਲੀ ਨਾਲ ਹੀ ਲੜੀ ਗਾ ਉਹਦੇ, ਉਸੇ ਨਾਲ ਹੀ ਚਲੀ ਹੂੰ।
ਉਹ ਤਾਂ ਆਈ ਆ, ਇਹੋ ਜਿਹਾ ਹੀ ਹੈਗਾ ਉਹ ਤਾਂ।
ਉਹ ਸੜਿਆ ਜਿਹਾ।
ਦੇਖ ਲੈ, ਮੈਨੂੰ ਨਹੀਂ ਛੱਡ ਕੇ ਆਇਆ ਹੁਣ ਉੱਥੇ, ਇਕੱਲਾ ਹੀ ਭੱਜਿਆ ਆ ਆਪ ਮੌਜ ਨਾਲ।
ਹੂੰ। ਨਹੀਂ ਦੀਦੀ, ਇਹ ਤਾਂ ਤੇਰੇ ਵਾਲੀ ਛੱਡ ਕੇ ਆ ਗਿਆ। ਜੇ ਮੇਰੇ ਵਾਲਾ ਹੁੰਦਾ ਨਾ ਹੁਣ ਨੂੰ ਤਾਂ ਮੈਂ ਨਾ ਸਿਰ ਪਾੜ ਆਉਂਦੀ ਮਿੱਟ ਮਾਰ।
ਨਹੀਂ ਐ ਨਹੀਂ ਪਤਾ ਰੁੱਟ ਜਾਣਾ ਇਹ ਵੀ ਕਿਸੇ ਤੋਂ ਖਾਧੀਆਂ ਹੋਣ। ਨਾ ਮੌਜ ਨਾਲ ਲੇਟੇ ਪਏ ਨੇ।
ਬਾਬੇ ਠੱਪ ਠੱਪ ਹੋਈ ਜਾਂਦੀ ਆ, ਕੋਈ ਆ ਗਿਆ। ਓਏ ਬਾਬੇ, ਓਏ ਬਾਬੇ, ਜਨਾਨੀ ਓਏ, ਇਹ ਤਾਂ ਭਾਬੀ ਆ। ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ ਦਾ ਲੱਗਦਿਆ ਆ ਕੀ ਕਰਿਆ ਹੋਇਆ ਦਾ?
ਆਹੋ। ਲੈ,
ਸਤਿ ਸ੍ਰੀ ਅਕਾਲ ਜੀਜੇ।
ਤੂੰ ਵੀ ਆ ਗਈ ਨਾਲ?
ਹੋਰ ਭਾਬੀ ਠੀਕ ਹੋ?
ਨਾ ਤੈਨੂੰ ਸ਼ਰਮ ਨਹੀਂ ਆਈ ਹੈਗੀ, ਮੈਨੂੰ ਉੱਥੇ ਛੱਡ ਕੇ ਆ ਗਿਆ ਤੂੰ?
ਛੱਡ ਕੇ ਨਾ ਆਵਾਂ?
ਹਾਂ, ਮੇਰੀ ਭੈਣ ਨੂੰ ਤਾਂ ਛੱਡਿਆ ਸੀ ਜੀਜੇ, ਨਾਲ ਤਾਂ ਲਿਆ ਆਉਂਦਾ।
ਸਤਿ ਸ੍ਰੀ ਅਕਾਲ ਜੀ।
ਉੱਥੋਂ ਮੈਨੂੰ ਕੀ ਸਿੰਦਾਰਾ ਦੇ ਕੇ ਤੁਰਿਆ ਮੇਰੇ ਛਾਲੇ, ਇੱਟਾਂ ਨਾਲ ਤਾਂ ਸਿਰ ਪਾੜ ਤੇ ਮੇਰੇ।
ਸਤਿ ਸ੍ਰੀ ਅਕਾਲ ਜੀ।
ਆ ਦੇਖ ਲੈ ਮੇਰੇ ਛਾਲੇ ਦਾ। ਸਤਿ ਸ਼੍ਰੀ ਅਕਾਲ।
ਪੇਂਡੂ ਨਹੀਂ ਹੈਗਾ ਮੈਂ।
ਓਏ ਸਤਿ ਸ਼੍ਰੀ ਅਕਾਲ, ਗੱਲ ਸੁਣ ਲੈ ਮੇਰੀ।
ਹਾਂ ਬਾਬੇ।
ਜ਼ਿਆਦਾ ਮੂੰਹ ਨਹੀਂ ਲਾਉਣਾ ਇਹਨਾਂ ਨੂੰ, ਮੇਰੀ ਗੱਲ ਸੁਣ ਲੈ, ਨਿਬੇੜਨਾ ਆਪਾਂ ਹੁਣ ਇਹਨਾਂ ਨਾਲ ਨਿਬੇੜਨਾ।
ਨਾ ਸਾਰੀ ਉਮਰ
ਤੇਰੇ ਭਾਈ ਦਾ ਤਾਂ ਸਿਰ ਪਾੜਤਾ।
ਓਏ ਬਾਬੇ, ਤੈਨੂੰ ਕੀ ਹੋ ਰਿਹਾ?
ਸਾਰੀ ਉਮਰ ਹੋ ਗਈ ਮੇਰੇ ਨਾਲ ਹੁਣ ਨਿਮੇੜਨਾ ਤੈਂ।
ਉਹ ਮੇਰਾ ਸਿਰ ਪਾੜਿਆ ਪਿਆ ਚੋਦਿਆ ਬਾਬੇ ਦਾ।
ਬਾਬੇ, ਭਾਬੀ ਇੰਨੀ ਸਿਆਣੀ, ਉੱਤੋਂ ਸਾਲੀ ਵੀ ਇੰਨੀ ਜ਼ਿਆਦਾ ਸਿਆਣੀ,
ਤੂੰ ਇਹਨਾਂ ਦੇ ਸਿਆਣੀਆਂ ਦਾ ਕੀ ਦੇਖ ਲੈ ਮੇਰੇ ਛਾਲਾ, ਮੇਰੇ ਨਾਲ ਜਾ ਕੇ ਦੇਖੀ ਇੱਕ ਦਿਨ ਸ਼ੋਰੀ ਮੇਰੇ।
ਸੋਹਣੀ ਸੁਨੱਖੀ, ਖੂਬਸੂਰਤ।
ਆਹੋ।
ਬਾਬੇ ਤੇਰੀ ਸਾਲੀ।
ਮੇਰੀ ਗੱਲ ਸੁਣ ਲੈ ਵੇ, ਤੂੰ ਨਿਚਲਾ ਬਹਿ ਜਾ ਹੁਣ। ਤੂੰ ਮੈਨੂੰ ਪਤਾ ਤੇਰਾ ਕੁਛ ਨਾ ਕੁਛ ਖਾਦਾ ਪੀਤਾਗਾ, ਵਿਆਹੀ ਹੋਈ ਆ ਉਹ।
ਭਾਬੀ, ਮੈਂ ਕੀ ਕਿਹਾ?
ਮੇਰੀ ਗੱਲ ਸੁਣ ਲੈ, ਉਹ ਸ਼ਹਿਰ 'ਚ ਵਿਆਹੀ ਹੋਈ ਆ, ਸ਼ਹਿਰ ਨਾ ਹੈਗੀ ਆ, ਨੀ ਤੇਰੇ ਨਖਰੇ 'ਚ ਚੱਲਦੀ ਹੈਗੀ ਗੀ।
ਉਹ ਯਾਰ ਦਾ ਵੱਡਾ ਸ਼ਹਿਰੀਆਂ ਨੂੰ, ਮੇਰੇ ਛਾਲੇ ਦੀਆਂ ਨੂੰ ਅਕਲ ਤਾਂ ਹੈ ਨਹੀਂ ਮੇਰੇ ਛਾਲੇ ਦੀਆਂ ਨੂੰ।
ਇਹਨੂੰ ਬਾਹਲੀ ਅਕਲ।
ਆਹੋ।
ਭਾਬੀ, ਆ ਬਾਈ ਨੂੰ ਪੁੱਛ ਲਾ ਮੈਨੂੰ, ਇਹ ਬਾਈ ਕਹਿੰਦਾ ਤੇਰਾ ਨਾ ਸ਼ਾਹਰੁਖ ਖਾਨ ਦਾ ਮੜੰਗਾ ਪੈਂਦਾ।
ਨਹੀਂ, ਪਹਿਲਾਂ ਪਹਿਲਾਂ ਤਾਂ ਮੈਨੂੰ ਐਂ ਦੱਸੋ, ਤੂੰ ਮੈਨੂੰ ਛੱਡ ਕੇ ਕਿਉਂ ਆਇਆ ਤੂੰ?
ਹਾਂ, ਮੇਰੀ ਭੈਣ ਨੂੰ ਕਿਉਂ ਛੱਡ ਕੇ ਆਇਆ ਜੀਜੇ?
ਉਹ ਜੇ ਮੈਂ ਉੱਥੇ ਰਹੇ ਨਾ ਮੇਰੇ ਛਾਲੇ ਦੇ ਧਨੌਲੇ ਬਿਜਲੀਆਂ ਲਵਾਉਣੀਆਂ ਪੈਂਦੀਆਂ ਮੇਰੇ ਵੀ ਤਾਂ ਮੇਰੇ ਛਾਲੇ ਦੇ ਛੱਤ ਪੱਧਰੇ ਟੱਬਰ ਨੇ ਮੈਨੂੰ ਤਾਂ ਮੈਂਟਲ ਕਰ ਦੇਣਾ ਸੀ। ਮੇਰਾ ਜੀ ਨੀ ਲੱਗਿਆ ਮੇਰੇ ਛਾਲੇ ਦਾ। ਇੱਕ ਤੁਹਾਡੇ ਉਹ ਪਿੰਡ ਦਾ ਫੌਜੀ ਸੀ,
ਆਹ ਦੇਖ ਲੈ ਕੀ ਲੱਛਣ ਕਰੀ ਜਾਂਦਾ ਲੈ।
ਫੌਜੀ ਨੇ ਮੇਰੇ ਛਾਲੇ ਨੇ ਦੱਸਿਆ ਵੀ ਨਾ, ਥਾਈ ਸੀ ਬਿਠਾਈ
ਮੈਂ ਕੀ ਕੀਤਾ ਭਾਬੀ?
ਮੈਂ ਨਾ ਹੁਣ ਚੱਪਲ ਲਾਉਂਗੀ ਤੇਰੇ।
ਰੱਖਿਆ।
ਭਾਬੀ, ਮੈਂ ਬੈਠਾ, ਮੈਂ ਕੀ ਕੀਤਾ ਬਾਈ?
ਉਹ ਤੂੰ ਮੈਥੋਂ ਖੌਂਸਲੇ ਨਾ ਖਾਲੀ, ਉਹ ਮੇਰੇ ਛਾਲੇ ਦਾ ਬੇਇੱਜ਼ਤੀ ਘਰੇ ਆਇਆ, ਤੂੰ ਵੀ ਬੇਇੱਜ਼ਤੀ ਕਰਵਾਏਗਾ ਉਰੇ।
ਉਹ ਬਾਈ, ਮੈਂ ਬਾਬੇ ਕੀ ਕੀਤਾ? ਮੈਂ ਕੋਈ ਬੋਲਿਆ?
ਕੀਤਾ ਮੇਰੇ ਛਾਲੇ ਦੋ ਦਿਨ ਹੋ ਗਏ
ਇਹਦਾ ਕੁਛ
ਭਾਈ,
ਮੇਰੇ,
ਖਾਦਾ ਹੋਇਆ।
ਭਾਈ ਦੱਸੋ, ਤੁਸੀਂ ਦੱਸੋ, ਇੱਧਰ ਝਾਕੋ
ਦੋ ਦਿਨ ਹੋ ਗਏ ਮੇਰੇ ਛਾਲੇ ਨੂੰ ਰੋਟੀਆਂ ਵੀ ਮੈਂ ਪਕਾ ਕੇ ਦਿੰਦਾ ਨਹੀਂ ਤਾਂ।
ਹਾਂ ਫੇਰ ਹਜੇ ਤੂੰ ਮੈਨੂੰ ਹਜੇ ਕਹਿੰਦਾ ਇਹਨਾਂ ਨੂੰ ਬੁਲਾਉਣਾ ਨਹੀਂ।
ਭਾਈ, ਆਂਖੇਂ ਆਂਖੇਂ ਡਾਲ ਕਰ ਬਾਤ ਕਰੋ। ਮੈਂਨੇ
ਦੀਦੀ, ਇਹਨੂੰ ਚੁੱਪ ਕਰਾ ਲੈ।
ਚੁੱਪ ਕਰ ਜਾ।
ਉਹ ਤੂੰ ਖਾਧਾ ਗਿਆ ਉਹ ਮੇਰੇ ਛਾਲੇ ਦਾ, ਤੂੰ ਚੁੱਪ ਕਰਕੇ ਪੈਂਦਾ ਕਿਉਂ ਨਹੀਂ?
ਚੱਲ ਕਰਾ ਲੈ।
ਯਾਰ ਬਾਬੇ, ਮੈਂ ਕੀ ਫੜਿਆ?
ਜਲੂਸ ਕੱਢੀ ਜਾਂਦਾ ਮੇਰੇ ਸਾਲੇ ਰਿਸ਼ਤੇਦਾਰ ਭੈਣ ਭਾਈ ਦਾ ਤੋਂ।
ਚੱਲ ਪ੍ਰੀਤ, ਤੂੰ ਖੜੀ ਹੋ, ਅੰਦਰ ਹੋ, ਕਮਰੇ 'ਚ ਵਗ ਜਾ।
ਕੋਈ ਗੱਲ ਨਹੀਂ, ਬਹਿ ਜਾਣ ਦੇ ਭੈਣੇ, ਮਹਿਮਾਨ ਨੂੰ ਗੱਲਬਾਤ ਕਰਨ ਦੋ।
ਉਹ ਮੇਰੇ ਸਾਲੇ, ਸਾਡਾ ਇੱਕ ਰੌਲਾ ਤਾਂ ਨਿਬੜਿਆ ਨੂੰ ਦੂਜਾ ਨਾ ਸਟਾਰਟ ਕਰਾ ਦੂ।
ਉਹ ਬਹਿ ਜਾ ਬਾਬੇ, ਤੂੰ ਬਹਿ ਜਾ।
ਨਾ ਤੂੰ ਦੱਸ ਨੀ ਮੇਰਾ ਪਿੱਛੇ ਪਿੱਛੇ ਹੁਣ ਮੇਰੇ ਸਾਲੇ ਦੇ ਤੂੰ ਕੀ ਗੂੰ ਖਾਣਾ ਈ ਇੱਥੇ?
ਤੇ ਮੈਂ ਆਉਣਾ ਨਹੀਂ ਆਪਦੇ ਘਰੇ।
ਆਉਣਾ ਨੀਗਾ। ਓਏ ਦੇ ਜਦੋਂ ਮੇਰੇ ਸਾਲੇ ਨੇ ਕੁੱਟ ਕੇ ਕੱਢਿਆ ਤੂੰ ਆਏ ਮਾਰ ਦਿੰਦੇ ਇੱਟਾਂ, ਮੇਰੇ ਸਾਲੇ ਨੇ ਇੱਟਾਂ ਨਾਲ ਸਿਰ ਭੰਨਤਾ ਮੇਰੇ ਤੋਂ।
ਬਾਬੇ,
ਤੇਰੀ ਕਰਤੂਤ ਹੋਊਗੀ ਤਾਂ ਹੀ ਇੱਟ ਖਾਧੀ ਹੈਗੀ, ਕੁਛ ਕਿਹਾ ਹੋਊਗਾ।
ਆਹ ਕਰਤੂਤ ਓਏ ਆਹੋ।
ਮੈਂ ਭਾਬੀ, ਮੈਂ ਨਹੀਂ ਸੀਗਾ, ਜੇ ਮੈਂ ਹੁੰਦਾ ਨਾ ਬਾਬੇ ਬਰੋਲੇ, ਮੈਂ ਭਾਬੀ ਬਰੋਲੇ ਠਾ ਦਿੰਦਾ,
ਵਿੱਚ ਹੀ ਤੇਰੇ ਪੈ ਜਾਂਦੀਆਂ ਫਿਰ।
ਓਏ ਤੇਰਾ ਤਾਂ ਆਪਦੇ ਬਰੋਲਾ ਬਣਿਆ ਪਿਆ ਮੈਨੂੰ ਲੱਗਦਾ।
ਪਿੰਡ ਪਿੰਡ ਛੱਡ ਜਾਂਦਾ। ਜਿਹਨੇ ਤੇਰੇ ਤੇਰੇ ਮਰੀ ਆ ਨਾ, ਉਹ ਪਿੰਡ ਛੱਡ ਜਾਂਦਾ, ਮੈਂ ਤੈਨੂੰ ਦੱਸਤੀ ਗੱਲ।
ਪਹਿਲਾਂ ਸਿੱਧਾ ਹੋ ਗਿਆ, ਮੇਰੀ ਗੱਲ ਸੁਣਨਾ, ਤੂੰ ਨਸ਼ਾ ਨਾ ਕਟਾਲੀ ਮੈਥੋਂ। ਮੁਰਸ਼ਿਦ ਮੇਰੇ ਮੁਰਸ਼ਿਦ ਦਾ ਸਵਾਲ ਹੈ, ਤੂੰ ਪਹਿਲਾਂ ਚੁੱਪ ਕਰਕੇ ਮੈਥੋਂ ਨਾ ਊਂ ਨਾ ਖਾਲੀ ਖੌਂਸੜੇ ਮੇਰੇ ਸਾਲੇ ਦਾ।
ਓਏ ਨਹੀਂ ਬਾਬੇ,
ਖਾਊਗਾ ਹੀ, ਜਿਹੇ ਜਿਹੇ ਤੇ ਲੱਛਣ ਨੇਗੇ।
ਭਾਬੀ ਤੁਸੀਂ ਐ ਨਾ ਕਹੋ।
ਉਹ ਜ਼ਿਆਦਾ ਨਾ ਬੋਲ, ਮੈਂ ਤੇਰੇ ਤੋਂ ਓਏ ਦੇ ਯਾਰ ਦੇ ਮਲੰਗ ਨਾਲ।
ਭਾਈ ਧੰਨਵਾਦ ਉਹਦੇ ਜਿਹਨੇ ਤੇਰਾ ਸਿਰ ਪਾੜਤਾ। ਸਹੀ ਪਾੜਿਆ, ਕਰਤੂਤ ਮਾੜੀ ਸੀ ਤੇਰੀ ਬਾਬੇ।
ਭਈਓ ਭਈਓ, ਮੈਥੋਂ ਹੋ ਹੁੱਜਾ ਖਾਏਗਾ ਤੂੰ ਮੈਂ।
ਭਾਬੀ, ਆਪਣੀ ਭੈਣ ਨੂੰ ਕਹੋ ਮਾੜਾ ਜਿਹਾ ਠੰਡੇ ਜਿਹੇ ਗਲਾਸ ਦਾ ਪਾਣੀ ਲਿਆ ਦੇ।
ਕਿਉਂ, ਕੀ ਗੱਲ ਆ?
ਉਹ ਤੈਨੂੰ ਪਾਣੀ ਤਾਂ ਤੂੰ ਅਗਲੇ ਨੂੰ ਰਿਸ਼ਤੇਦਾਰ ਦਾ ਕੀ ਫੜਾਉਣਾ ਸੀ, ਮੇਰੇ ਸਾਲੇ ਦਾ ਅਗਲੇ ਤੋਂ ਪਾਣੀ ਮੰਗਦਾ ਨਹੀਂ ਓਏ।
ਤੂੰ ਪ੍ਰਾਹੁਣਾ ਲੱਗਿਆ ਹੋਇਆ ਹੈ। ਸਾਨੂੰ ਤਾਂ ਘੁੱਟ ਨੀ ਪਾਣੀ ਦੀ ਦਿੱਤੀ ਤੁਸੀਂ ਦੋਨਾਂ ਨੇ।
ਚੰਗਾ, ਮੈਂ ਆਪ ਹੀ ਪੀਣਾ ਬਾਬੇ।
ਕੀ ਪਤਾ ਕੀ ਅੱਗ ਸ਼ਵਾ ਖਾਂਦਾ ਮੇਰਾ ਸਾਲਾ, ਟਰੱਕ ਟਰੁੱਕ ਤੇ ਵਗ ਜਾ ਤੂੰ ਆ ਜਾਵੇ।
ਓਏ ਬਾਬੇ, ਤੈਨੂੰ ਟਰੱਕ ਡਰਾਈਵਰਾਂ ਦੀ ਤੈਨੂੰ ਪਤਾ ਨਹੀਂ ਜ਼ਿੰਦਗੀ ਬਾਬੇ।
ਆਪਦੇ ਕੰਮ ਤੇ ਹੀ ਵਗ ਜਾ, ਵਧੀਆ ਰਹੇਗਾ।
ਮੇਰੇ ਸਾਲੇ ਦਾ ਸਾਰੇ ਪਾਸੇ ਦੁਖੀ ਆਉਂ ਮੈਂ ਤਾਂ।
ਮੈਂ ਹੁਣ
ਮੇਰਾ ਸਾਲਾ ਤੂੰ ਘਰੇ ਤੂੰ ਰੋਡਾ ਲੱਗਿਆ, ਸ਼ੌਰੀ ਗਿਆ ਦੋ ਦਿਨ, ਮੈਂ ਕਿਹਾ ਚੱਲ ਚਾਚਾ ਸ਼ਾਮ ਨੂੰ ਕਹਿ ਕੇ ਗਿਆ ਦੋ ਦਿਨ ਲਾ ਕੇ ਆਉਂਗਾ।
ਓਏ ਬਾਬੇ, ਬਾਬੇ ਹਵਾ ਜੀ, ਬਾਬੇ ਹਵਾ ਜੀ ਨਾ ਕਰ,
ਮੇਰੇ ਸਾਲੇ ਦਾ ਉੱਥੇ ਵੀ ਚੰਡੇਲਾ ਟੱਕਰ ਗਈਆਂ।
ਹਵਾ ਜੀ ਨਾ ਕਰੋ ਭਾਬੀ।
ਇਹ
ਵਧੀਆ, ਮੇਰੇ ਪਿਓ ਦੇ ਸਾਲੇ ਦਾ ਸਿਰ ਪਾੜਤਾ, ਇੱਕ ਵਾਰੀ ਹੋਰ ਪਾੜਿਆ ਜਾਵੇ ਫੇਰ
ਭਾਬੀ, ਇਹ
ਤੂੰ ਮੈਥੋਂ
ਤੈਨੂੰ ਪਤਾ ਲੱਗੇ।
ਭਾਬੀ ਗੱਲ ਤਾਂ ਸੁਣ।
ਲੱਤਾਂ ਨਾ ਕਢਵਾ ਲਈ ਮੇਰੇ ਸਾਲੇ ਦੀਆਂ, ਪੁੱਠਾ ਸਿੱਧਾ ਜਿਹਾ ਬੋਲਦੀਆਂ ਉਹ।
ਬਾਬੇ, ਉਹ ਬਾਬੇ ਕਹਿੰਦੀ ਕਹਿੰਦੀ ਬਾਬੇ, ਬਾਬੇ ਪਾਣੀ ਪੀ ਆਵਾਂ, ਦਿਲ ਤੋਂ ਪਾਗਲ ਹੈ।
ਤੂੰ ਕੰਮ ਧੰਦਾ ਚੱਜ ਦਾ ਕਰ ਲਿਆ ਕਰ ਮੇਰਾ ਸਾਲਾ, ਮੇਰੇ ਰੋਟੀਆਂ ਮੇਰੇ ਟੁਕੜਿਆਂ ਤੇ ਪਲਦਾ ਤੂੰ। ਉਹ ਤੇਰਾ ਤਾਂ ਹੈਗਾ ਹੀ ਆ ਪਾਗਲ ਮੇਰੇ ਸਾਲੇ, ਸਾਰਾ ਟੱਬਰ ਹੀ ਪਾਗਲ ਆ। ਇੱਥੇ ਮੈਂ ਗਿਆ ਸੀ ਮੇਰੇ ਸਹੁਰੇ ਦਾ, ਮੇਰੇ ਸਾਰੇ ਸਾਰੇ ਸ਼ੇਰ ਪਤੇ।
ਕਿੱਥੇ ਮੇਰਾ ਇਹਨਾਂ ਪੇਂਡੂਆਂ ਨਾਲ ਵਾਹ ਪਿਆ ਗਾ। ਮੇਰੀ ਤਾਂ ਨਾ ਮੇਰੀ ਸਹੇਲੀ ਨਾਲ ਹੀ ਬਣਦੀ ਆ। ਇੱਕ ਆ ਮੇਰੀ ਭੈਣ ਇਹਨਾਂ 'ਚ ਫਸ ਗਈ ਆ ਪੇਂਡੂਆਂ 'ਚ। ਇਹਦੇ ਕਰਕੇ ਸਾਨੂੰ ਵੀ ਆਉਣਾ ਪੈਂਦਾ ਇਹਨਾਂ 'ਚ। ਚੱਜ ਦੇ ਵੀ ਨਹੀਂ ਹੈਗੇ ਗੇ, ਸੜੇ ਹੋਏ।
ਕਾਲਾ ਸੂਟ ਝੜੀ ਵਿੱਚ ਪਾਇਆ ਨੀ, ਡਿੱਗ ਪਊ ਬਿਜਲੀ ਤੇਰੇ ਤੇ। ਹੋਰ ਭਾਈ, ਕੋਈ ਪਰੇਸ਼ਾਨੀ ਤਾਂ ਨਹੀਂ ਆਈ ਤੁਹਾਨੂੰ ਆਉਣ ਜਾਣ ਚ?
ਬਦਤਮੀਜ਼ ਜਿਹਾ। ਨਾ ਤੂੰ ਟਿੰਡੀਆਂ ਲੈਣੀਆਂ?
ਟਿੰਡੀਆਂ ਦੀ ਸਬਜ਼ੀ ਬਣਾ ਲਓ ਭਾਈ, ਹੈਗੀਆਂ ਨੇ।
ਸੜਿਆ ਹੋਇਆ ਚਗਲ ਮੁਸਕਿਆ ਜਿਹਾ।
ਭਾਈ ਤੁਸੀਂ ਸਾਡੇ ਮਹਿਮਾਨ ਹੋ, ਤੁਹਾਨੂੰ ਨਹੀਂ ਪਤਾ ਮੈਂ ਕਿੰਨਾ ਪੜ੍ਹਿਆ ਲਿਖਿਆ ਬੰਦਾ।
ਉਹ ਦੇਸੀ ਜਾਂਦਾ ਗਾ, ਕਿੰਨਾ ਪੜ੍ਹਿਆ ਲਿਖਿਆ।
ਤੁਹਾਡੀ ਖੂਬਸੂਰਤੀ ਤੇ ਨਾ ਮੈਂ ਇੱਕ ਨਾਵਲ ਲਿਖਣੀ ਚਾਹਣਾ, ਕਿਤਾਬ।
ਕਿਤਾਬ ਲਿਖਣੀ ਚਾਹੁੰਦਾ ਜੀ ਮੈਂ ਤੁਹਾਡੇ ਹੁਸਨ ਤੇ।
ਬਦਤਮੀਜ਼ਾ, ਵਗ ਜਾ ਇੱਥੋਂ ਪਰੇ।
ਇੱਕ ਵਾਰ
ਇੱਟ ਮਾਰ ਕੇ ਨਾ ਸਿਰ ਪਾੜ ਦੂੰ ਤੇਰਾ।
ਭਾਈ ਗੁੱਸਾ ਨਾ ਕਰਿਓ, ਇੱਕ ਵਾਰ आंखें में आंखें डाल कर तो देखो, इस आंखों के समुंदर में डूब जाओगे आप।
ਨਾ ਤੈਨੂੰ ਇੱਕ ਵਾਰੀ ਸੁਣਿਆ ਨਹੀਂ ਕਿ ਤੇਰੀ ਬੇਇੱਜ਼ਤੀ ਕਰਕੇ ਤੋਰਾਂ ਹੁਣ?
ਉਹ ਭਾਈ।
ਨਾ ਤੈਨੂੰ ਐ ਪਤਾ ਗਾ ਵੀ ਮੈਂ ਸ਼ਹਿਰੀ ਆ ਤੇ ਮੇਰੇ ਘਰ ਵਾਲਾ ਵੀ ਸ਼ਹਿਰੀ ਹੈਗਾ, ਤੇਰੇ ਵਰਗਾ ਪੇਂਡੂ ਥੋੜੀ ਹੈਗਾ।
ਤੇਰੇ ਵਰਗਿਆਂ ਨੂੰ ਤੁਹਾਡੇ ਸ਼ਹਿਰ ਨੂੰ ਨਾ ਟਰੱਕ 'ਚ ਲੱਦ ਕੇ ਲੈ ਜਾਈਏ, ਡਰਾਈਵਰ ਹੁੰਦੇ ਆ ਅਸੀਂ ਡਰਾਈਵਰ, ਸਮਝ ਗਈ?
ਨਾ ਤੈਨੂੰ ਕੱਪੜੇ ਪਾਉਣ ਦਾ ਤਾਂ ਤੈਨੂੰ ਚੱਜ ਨਹੀਂ ਹੈਗਾ ਗਾ। ਇੰਨੀ ਗਰਮੀ ਪਈ ਆ ਤੇ ਆਹ ਦੋ ਦੋ ਚੜਾਈ ਬੈਠਾ ਸ਼ਰਟਾਂ।
ਉਹ ਤੁਹਾਨੂੰ ਪਤਾ ਨਹੀਂ, ਸਾਨੂੰ ਤਾਂ ਪਾਲਾ ਲੱਗਦਾ।
ਪੇਂਡੂ।
ਇੱਕ ਰਾਏ ਦੇਵਾਂ ਤੁਹਾਨੂੰ, ਮੰਨੋਗੇ? ਰਾਜ ਕਰੋਗੇ ਰਾਜ। ਤੂੰ ਐਂ ਕਰ, ਤੇਰੇ ਘਰ ਵਾਲੇ ਨੂੰ ਤਲਾਕ ਦੇ ਦੇ। ਹੂੰ।
ਤੇ ਫੇਰ?
ਫਿਰ ਕੀ, ਮੇਰੇ ਨਾਲ ਸ਼ਾਦੀ ਕਰਾ ਲਾ।
ਹਟ ਜਾ ਮੇਰੇ ਪਿਓ ਦਾ ਸਾਲਾ, ਹਟ ਜਾ, ਜਾਂਦਾ ਨਹੀਂ ਇੱਥੋਂ।
ਲੈ ਹੁਣ ਤਾਂ ਸਿਰ ਤੋਂ ਦੀ ਪਾਣੀ ਨਾ ਲੰਘਦਾ ਤੁਰਿਆ ਜਾਂਦਾ। ਮੈਂ ਤਾਂ ਚਾਚਾ ਜੀ ਨੂੰ ਫੋਨ ਕਰਦਾ, ਇਹ ਆ ਕੇ ਤੂੰ ਹੀ ਕੋਈ ਹੱਲ ਕਰ ਮੇਰੇ ਸਾਲੇ ਦਾ ਨਾ। ਇਹ ਜਿਹੜਾ ਜਲੂਸ ਜਿਹਾ ਨਿਕਲੀ ਜਾਂਦਾ, ਇਹ ਰੋਜ਼ ਦਾ ਕੰਮ ਹੋ ਗਿਆ ਇਹਨਾਂ ਦਾ। ਚਾਚਾ ਸਿਆਂ, ਚਾਚਾ ਸਿਆਂ, ਚਾਚਾ ਸਿਆਂ, ਆਹ ਸੀ ਉਹ ਚਾਚਾ ਸਿਆਂ। ਚਾਚਾ ਚੱਕ ਲੈ ਓਏ, ਚਾਚਾ ਚੱਕ ਲੈ, ਚਾਚਾ ਫੋਨ ਚੱਕ ਲੈ। ਹੈਲੋ, ਮੈਂ ਤਾਂ ਪਰਸੋਂ ਦਾ ਆ ਰਿਹਾ ਚਾਚਾ, ਉਹਦੀ ਮੁੜਿਆ ਸੀ ਮੈਂ ਤਾਂ ਅੱਠ ਨੂੰ।
ਫੌਜਾਂ ਖਾ ਕੇ ਆਇਆ ਹੋਵੇਂਗਾ ਫਿਰ ਤਾਂ ਤੂੰ।
ਮੈਂ ਤਾਂ ਮੁੰਡੇ ਨਾਲ ਕਿਸੇ ਨਾਲ ਚੜਿਆ, ਭੈਣ ਦੇ ਯਾਰ ਦੀ ਬੱਸ ਵੀ ਨਹੀਂ ਆਉਂਦੀ ਉੱਧਰ ਤਾਂ ਮੇਰੇ ਸਹੁਰਿਆਂ ਤੋਂ।
ਅੱਛਾ।
ਉਹ ਤਾਂ ਪਿੱਛੇ ਹੀ ਆ ਗਈਆਂ। ਉਹ ਮੇਰੇ ਵਾਲੀ ਛਾਲੀ ਜੀ ਵੀ ਹੈ, ਮੇਰੇ ਛਾਲੀ ਦੀ ਐਂ ਨਹੀਂ ਪਤਾ ਦੂਜੀ ਨੂੰ ਲੈ ਕੇ ਆਈ ਹੁਣ, ਜਿਹਨੇ ਮੇਰਾ ਸਿਰ ਪਾੜਤਾ ਸੀ।
ਗਿਆ ਕਿ ਮਕਲਾਵਾ ਲੈਣ ਸੀ ਉੱਥੇ, ਨਾਲੇ ਕਹਿੰਦਾ ਸੀ ਮੈਂ 2 ਦਿਨ ਲਾ ਕੇ ਆਉਂਗਾ।
ਇੱਕ ਪਾਸਾ ਕਰਨਾ ਇਹਨਾਂ ਨਾਲ, ਨਿਬੇੜਨੀ ਆ ਗੱਲਬਾਤ। ਚਾਚਾ ਬਣ ਕੇ ਤੂੰ ਆਈ ਕਰੇ ਸਾਡੇ।
ਮੈਂ ਇੱਥੋਂ ਨਹੀਂ ਆਈਦਾ ਯਾਰ, ਗਰਮੀ ਬਹੁਤ ਆ।
ਧੁੱਪ ਧੱਪ ਗਰਮੀ ਗੁਰਮੀ ਚਾਚਾ, ਮੈਂ ਗਰਮੀ ਗਰਮੀ ਚੋਂ ਮੈਂ ਨਹੀਂ ਆਇਆ ਏਡੀ ਦੂਰੋਂ ਕਰ, ਮੈਂ ਫੇਰ ਕੰਮ ਤੇ ਨਹੀਂ ਆਉਣਾ, ਮੇਰੀ ਗੱਲ ਸੁਣ ਲੈ।
ਚੱਲ ਆਉਣਾ ਯਾਰ, ਕਿਉਂ ਡਰਾਵੇ ਦੇਈ ਜਾਂਦਾ ਮੈਂ?
ਇਹ ਆਵੇਂਗਾ ਤਾਂ ਗੱਲ ਕਰ ਲਾ ਕੇ ਇਹਨਾਂ ਨਾਲ, ਸਿੱਧੀ ਗੱਲ ਆ ਮੇਰੇ ਕੋਲ ਤਾਂ, ਮੈਂ ਤੇਰੇ ਕੰਮ ਤੇ ਨਹੀਂ ਆਉਣਾ।
ਚੱਲ ਠੀਕ ਆ।
ਆਹੋ, ਨਿਬੇੜ ਦੇ ਇੱਕ ਪਾਸਾ ਕਰਦੇ ਮੇਰਾ ਤਾਂ। ਮੈਂ ਤਾਂ ਇਹਨੂੰ ਰੱਖੂੰਗਾ ਕੱਲੀ ਨੂੰ, ਸਾਲਿਆ ਸਹੁਰਿਆਂ ਸੁਰਿਆਂ ਨਾਲ ਮੇਰੇ ਕੋਈ ਰਿਸ਼ਤੇਦਾਰੀ ਨਹੀਂ।
ਹੋਰ ਇੱਕ ਤੁਸੀਂ ਲਹੂ ਪੀ ਰੱਖਿਆ, ਗਰਮੀ ਨੇ ਪੀ ਰੱਖਿਆ।
ਜੇ ਤੂੰ ਮੈਨੂੰ ਗੱਡੀ ਦਿੱਤੀ ਹੁੰਦੀ ਨਾ, ਮੇਰੀ ਜਮੀ ਠੁੱਕ ਗੱਲ ਸੀ ਚਾਚਾ, ਤੂੰ ਗੱਡੀ ਮੰਗੀ ਸੀ ਤੇਥੋਂ।
ਗੱਡੀ ਦੇ ਕੇ ਕੀ ਬਣਾਉਣੀ ਸੀ ਤੈਨੂੰ?
ਗੱਡੀ ਲੈ ਜਾਂਦਾ ਮੈਂ, ਬਸ ਮੇਰੇ ਸਹੁਰੇ ਫਲੈਟ ਫਲੈਟ ਹੋ ਜਾਂਦੇ ਚਾਚਾ ਓਏ।
ਸਹੁਰੇ ਨੇ ਥੁੱਕ ਗਾਲਤੀ ਮੇਰੀ ਬਾਈ, ਬੇਇੱਜ਼ਤੀ ਕਰਾਤੀ ਤੂੰ, ਗੱਡੀ ਨੂੰ ਜਵਾਬ ਦਿੱਤਾ ਮੈਨੂੰ।
ਲੱਗਦਾ ਠੁੱਕਦਾ ਲੈ।
ਤੈਨੂੰ ਜਾਨ ਵਾਰ ਦੇ, ਤੇਰੇ ਪਿੱਛੇ ਤੇਰੇ ਜਾਨ ਵਾਰਦੀ ਅਸੀਂ। ਆਹੋ ਚੱਲ ਕੋਈ ਨਾ, ਠੀਕ ਆ, ਆ ਜਾ। ਆਹ, ਗੱਲ ਕਰਨੀ ਇਹਨਾਂ ਨਾਲ ਬਹਿ ਕੇ।
ਲੈ ਕਰਾ ਦੋ ਫੈਸਲਾ ਇਹਨਾਂ ਦਾ। ਕੰਮ ਦਾ ਡੱਕਾ ਕੁੜੀ ਚੋਦ ਨੇ ਕਰਾਉਣਾ ਨੀਗਾ। ਪੁੱਛਣਾ ਹੋਵੇ ਇੰਨੀ ਗਰਮੀ 'ਚ ਕਿਹੜਾ ਸਹੁਰੀ ਜਾਂਦਾ ਹੁੰਦਾ ਗਾ। ਉਹ ਤਾਂ ਪਤਾ ਸੀ ਹੱਥ ਨੇ ਪੀ ਕੇ ਲੜ ਪਏ ਹੋਣਗੇ ਉੱਥੇ। ਹੁਣ ਕਰਾ ਦੋ ਫੈਸਲੇ ਇਹਨਾਂ ਦੇ। ਇੱਧਰ ਖੇਤ ਦਾ ਕੰਮ ਦੇਖੀਏ ਕਿ ਤੁਹਾਡੇ ਫੈਸਲੇ ਕਰਾਈਏ। ਚੱਲ ਜਾਣਾ ਤਾਂ ਪਊਗਾ ਯਾਰ, ਐਂ ਸਰਦਾ ਤਾਂ ਹੈ ਨਹੀਂਗਾ ਫਿਰ।
ਲੈ ਮੈਂ ਤਾਂ ਮੇਰੀ ਸਹੇਲੀ ਨੂੰ ਫੋਨ ਲਾਵਾਂ, ਉਹ ਕਰੂ ਇਹਨਾਂ ਨੂੰ ਠੀਕ। ਮੈਂ ਬੁਲਾਉਂਦੀ ਆ ਉਹਨੂੰ।
ਹੈਲੋ।
ਹੈਲੋ।
ਹਾਂ ਪ੍ਰੀਤ, ਕਿਵੇਂ ਐ?
ਬਸ ਰਮਣੇ, ਇੱਥੇ ਕੁਝ ਵੀ ਠੀਕ ਨਹੀਂ ਹੈਗਾ ਗਾ, ਤੂੰ ਆ ਜਾ ਮੇਰੇ ਕੋਲ।
ਕੀ ਹੋ ਗਿਆ? ਕੀ ਹੋ ਗਿਆ?
ਆ ਜਿਹੜਾ ਨਾ ਮੇਰੀ ਭੈਣ ਦਾ ਦਿਓਰ ਆ, ਮੈਨੂੰ ਕਹਿੰਦਾ ਤੇਰੇ ਘਰ ਵਾਲੇ ਨੂੰ ਤਲਾਕ ਦੇ ਦੇ, ਮੇਰੇ ਨਾਲ ਵਿਆਹ ਕਰਾ ਲਾ।
ਹਾਏ, ਇੱਟ ਮਾਰ ਮੇਰੇ ਪਿਓ ਦੇ ਸਾਲੇ ਦੇ।
ਉਰੇ ਹੈਗੀਆਂ ਨੇ ਪਰ ਨਿਸ਼ਾਨੇ ਕੱਚੇ ਨੇ, ਤੂੰ ਆ ਜਾ।
ਇੱਟਾਂ ਹੈ ਨਹੀਂ ਇੱਥੇ? ਚੱਲ ਕੋਈ ਨਾ, ਤੈਨੂੰ ਹੁਣ ਮੈਂ ਨਿਸ਼ਾਨਾ ਲਾਉਣਾ ਵੀ ਸਿਖਾਊਂ, ਨਾਲੇ ਮੈਂ ਇਹਨਾਂ ਦੇ ਸਾਰਿਆਂ ਦੇ ਸਿਰ ਪਾੜ ਕੇ ਜਾਊਂ।
ਨਾਲੇ
ਬਸ ਮੈਂ ਆ ਗਈ।
ਆ ਜਾ ਤੂੰ, ਤਿੰਨ ਚਾਰ ਜਣਿਆਂ ਦੇ ਸਿਰ ਪਾੜਨੇ ਨੇਗੇ।
ਆ ਜਾ ਆ ਜਾ, ਤੂੰ ਰੋ ਨਾ, ਮੈਂ ਆਉਣੀ ਆਉਣੀ ਆ। ਆ ਗਈ ਆ ਗਈ, ਤੂੰ ਰੋ ਨਾ ਬਸ।
ਆ ਜਾ ਆ ਜਾ, ਮੈਂ ਤੈਨੂੰ ਹੀ ਉਡੀਕ ਰਹੀ ਹਾਂ, ਛੇਤੀ ਆ ਜਾ।
ਆ ਗਈ ਆ ਗਈ।
ਚੰਗਾ। ਲੈ ਹੁਣ ਮੇਰੀ ਸਹੇਲੀ ਆਉਂਦੀ ਆ, ਹੁਣ ਬੋਲ ਕੇ ਦਿਖਾਣ ਉਹਦੇ ਮੂਹਰੇ। ਲੈ ਰਮਨ ਤਾਂ ਹੁਣ ਤੁਰੀ ਆਉਂਦੀ ਆ, ਮੈਂ ਉਹਨੂੰ ਲੈ ਕੇ ਆਵਾਂ, ਕਿਤੇ ਉਹਨੂੰ ਘਰ ਦਾ ਨਾ ਪਤਾ ਲੱਗੇ।
ਹਾਏ ਓਏ ਬਾਬੇ, ਇਹ ਤਾਂ ਰੁੱਸ ਗਈ ਓਏ, ਇਹ ਤਾਂ ਜਾਂਦੀ ਆ। ਐ ਨਹੀਂ ਬਾਬੇ ਮੈਂ ਜਾਣ ਦਿੰਦਾ, ਮੈਂ ਤਾਂ ਹੁਣ ਪਿੱਛੇ ਜਾਊਂ, ਇਹਨੂੰ ਮਨਾ ਕੇ ਲਿਆਉਣਾ ਬਾਬੇ।
ਲੈ ਛੇਤੀ ਛੇਤੀ ਜਾਵਾਂ, ਆਉਂਦੀ ਹੋਣੀ ਰਮਨ, ਲੈ ਕੇ ਆਵਾਂ ਉਹਨੂੰ ਜਲਦੀ।
ਹਾਏ ਬਾਬੇ, ਇਹ ਤਾਂ ਬਾਗੀ ਓਏ। ਉਹ ਖੜ ਜਾਓ ਜੀ।
ਨਾ ਤੂੰ ਮੇਰੇ ਪਿੱਛੇ ਪਿੱਛੇ ਆਈ ਜਾਂਦਾ।
ਕੀ ਹੋ ਗਿਆ ਜੀ? ਆਇਓ ਘਰੇ ਚੱਲੀਏ।
ਨਾ ਤੂੰ ਮੇਰੇ ਪਿੱਛੇ ਪਿੱਛੇ ਕਿਉਂ ਆਈ ਜਾਂਦਾ?
ਉਹ ਤੁਸੀਂ ਸਾਡੇ ਮਹਿਮਾਨ ਹੋ ਜੀ, ਤੁਸੀਂ ਆਜੋ ਘਰੇ ਚੱਲੀਏ। ਆਜੋ।
ਮੁੜ ਜਾ ਘਰੇ, ਮੁੜ ਜਾ, ਤੇਰਾ ਸਿਰ ਪਾੜ ਦੂੰ ਮੈਂ।
ਐ ਨਹੀਂ ਬੋਲਦੇ ਹੁੰਦੇ, ਤੁਸੀਂ ਆਜੋ ਘਰੇ ਚੱਲੀਏ। ਆਜੋ, ਆਜੋ ਜੀ,
ਭੈੜੀ ਹੋਊਗੀ ਨਹੀਂ ਤੇਰੇ ਨਾਲ। ਕਿੱਧਰ ਮੂੰਹ ਚੱਕਿਆ ਨੇ ਮਗਰ।
ਆਜੋ ਜੀ।
ਰਮਣੇ, ਰਮਣੇ।
ਆ ਗਈ ਬਸ ਮੈਂ।
ਆਹੀ ਆ, ਮੈਂ ਮੇਰੀ ਭੈਣ ਦਾ ਦਿਓਰ ਜੀ ਨੇ ਮੈਨੂੰ ਕਿਹਾ ਸੀਗਾ ਵੀ ਤੇਰੇ ਘਰ।
ਇਹੀ ਕਹਿੰਦੇ ਸੀ ਤਲਾਕ ਬਾਰੇ?
ਹਾਂ ਹਾਂ,
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਦੇ ਲੱਗਦੇ ਨਾ, ਤੂੰ ਤਲਾਕ ਬਾਰੇ ਕਿਵੇਂ ਕਿਹਾ ਮੇਰੀ ਭੈਣ ਨੂੰ?
ਹੁਣ ਮੈਂ ਬਹੁਤ ਪੜ੍ਹਿਆ ਲਿਖਿਆ ਬੰਦਾ ਜੀ, ਮੈਂ ਹੁਣ ਦੋ ਨਾਵਲਾਂ ਲਿਖੂ, ਇੱਕ ਤੁਹਾਡੇ ਤੇ ਤੇ ਇੱਕ ਤੁਹਾਡੇ ਤੇ।
ਲੈ ਆ ਇੰਨੀ ਇੱਟਾਂ ਪਈਆਂ
ਪਾੜ ਦੇ ਮੇਰੇ ਪਿਓ ਦੇ ਸਾਲੇ ਦਾ ਸਿਰ। ਰਮਣੇ, ਮਾਰ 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 ਰਮਣੇ, ਮਾਰ ਮਾਰ, ਫਾੜ ਦੇ।
ਨਾ ਨਾ ਜੀ, ਇਹ ਕੰਮ ਨਾ ਕਰੋ, ਮੇਰੇ ਇੱਟ ਨਾ ਮਾਰੋ ਜੀ। ਖਤਮ।
ਲੱਗਦਾ
ਮਰ ਗਿਆ, ਇਹ ਮਰ ਗਿਆ।
ਲੱਗਦਾ ਹੋ ਗਿਆ ਇਹਦਾ ਤਾਂ ਕੰਮ ਜਾਂ ਨਹੀਂ। ਆ ਜਾ, ਦੇਖ ਕੇ ਆਈਏ ਇਹਦਾ।
ਇੱਟ ਨਾਲ ਤਾਂ ਨਹੀਂ ਬੰਦਾ ਮਰਦਾ ਹੁੰਦਾ ਅੜਿਆ।
ਹਾਂ, ਪਰ ਨਹੀਂ ਸਿਰ ਹੀ ਪਾੜਿਆ।
ਉਹ ਜੀਜਾ ਤਾਂ ਮਰਿਆ ਨਹੀਂ ਸੀ ਆਪਣਾ ਹਨਾ।
ਹਾਂ,
ਦੇਖ ਕੇ ਆਈਏ।
ਚੱਲ
ਹੀਲੋ ਹੀਲੋ,
ਦੇਖ ਲਾ। ਨਹੀਂ ਨਹੀਂ ਤਾਂ ਹਿੱਲਦਾ ਵੀ ਨਹੀਂ। ਨਹੀਂ, ਉਹ ਬੇਹੋਸ਼ ਬੂਸ਼ ਹੋ ਗਿਆ ਹੋਣਾ।
ਮਰ ਗਿਆ ਮੈਨੂੰ ਤਾਂ ਲੱਗਦਾ।
ਨਹੀਂ ਨਹੀਂ
ਹੀਲੋ ਹੀਲੋ,
ਨਹੀਂ, ਜੀਜਾ ਤਾਂ ਨਸ਼ੇ ਨਹੀਂ ਕਰਦਾ ਸੀ, ਇਹ ਤਾਂ ਨਸ਼ੇ ਕਰਦਾ ਸੀ, ਕੀ ਪਤਾ ਮਰ ਗਿਆ ਹੋਵੇ।
ਨਸ਼ੇ ਵਾਲਾ ਬੰਦਾ ਨਹੀਂ ਮਰਦਾ ਹੁੰਦਾ, ਤੈਨੂੰ ਨਹੀਂ ਪਤਾ। ਹੀਲੋ, ਓ
ਨਹੀਂ, ਮਰ ਗਿਆ। ਨਹੀਂ, ਇਹ ਐਨਕਾਂ ਤਾਂ ਧਰ ਦੇ ਇੱਥੇ, ਐਨਕਾਂ ਕਾਹਤੋਂ ਲਾ ਰਹੀਆਂ ਹੁੰਦੀਆਂ?
ਮੈਨੂੰ ਕੀ ਪਤਾ ਲੱਗਦਾ ਹੁਣ, ਇਹ ਤਾਂ ਮਰਿਆ ਪਿਆ।
ਨਹੀਂ, ਮੰਗ ਹੀ ਆਜੂ ਇਹ ਤੇਰੇ ਭੂਤ ਬਣ ਕੇ।
ਹੀਲੋ, ਤੇਰੀ ਐਨਕਾਂ ਚੱਕ ਲਈਆਂ। ਲੈ ਪਤਾ ਹੀ ਨਹੀਂ ਲੱਗਿਆ, ਇੱਥੇ ਕੀ ਪਤਾ ਲੱਗੂ ਵੀ ਕੌਣ ਮਰ ਗਿਆ।
ਚਲ ਆ ਜਾ ਹੁਣ, ਚਲ ਆ ਜਾ, ਤਿੰਨ ਚਾਰ ਦੇ ਹੋਰ ਵੀ ਪਾੜਨੇ ਆ।
ਆ ਜਾ ਆਪਾਂ ਜੀਜੇ ਦਾ ਸਿਰ ਪਾੜ ਕੇ ਆਈਏ।
ਚੱਲ।
ਉਹ ਚਾਚਾ ਆਉਂਦਾ ਓਏ, ਓ ਚਾਚਾ, ਚਾਚਾ ਜੀ ਆ ਗਏ, ਚਾਚਾ ਜੀ ਆ ਗਏ, ਚਾਚਾ ਜੀ ਆ ਗਏ। ਓ ਚਾਚਾ ਆ ਜਾ, ਚਾਚਾ ਆ ਜਾ, ਆ ਜਾ। ਓਏ ਚਾਚਾ, ਚਾਚਾ ਬਾਈ ਡੀਕ ਕਰਾਈ ਉਹ ਤੂੰ ਤਾਂ ਮੇਥੋਂ।
ਕੀ ਬਿਪਤਾ ਪਾਈ ਬੈਠਾ ਹੈ?
ਬੇਟਾ ਪਤਾ ਤੈਨੂੰ ਪਤਾ ਨਹੀਂ ਆ, ਦੇਖ ਲੈ ਦੇਖ ਮੱਥੇ ਤੇ ਭਾਈ ਦੇ ਜਰਾਂ ਨੇ ਸ਼ਰੀਫ ਪਾੜਤਾ।
ਇਹ ਤਾਂ ਫਿਰ ਮੋਹਰ ਲੱਗਣੀ ਸੀ ਤੇਰੇ, ਇਹੋ ਜਿਹੀ ਕਰਤੂਤ ਆ, ਉਹੀ ਗੱਲ।
ਮੋਹਰ ਲੱਗਣੀ ਸੀ। ਕਰਤੂਤ ਨੂੰ ਮੇਰੇ ਛਾਲਿਆਂ ਵਾਸਤੇ ਚੰਗੇ ਕੇਲੇ ਲੈ ਕੇ ਗਿਆ ਸੀ, 100 ਰੁਪਏ ਦਿੱਤੇ ਮੇਰੇ ਛਾਲਿਆਂ ਨੇ, ਫਿਰ ਵੀ ਮੇਰੀ ਛਾਲੀ ਨੇ ਸਿਰ ਪਾੜਤਾ। ਉੱਥੋਂ ਕੋਈ ਸਹੇਲੀ ਸ਼ੂਲੀ ਲਿਆਂਦੀ, ਸਕੂਟਰੀ ਲੈ ਕੇ ਆ ਗਈਆਂ ਉਹ ਤਾਂ।
ਐ ਕਿਵੇਂ ਕੁੱਟਣਗੇ ਜੇ ਕੋਈ ਪੰਗੇ ਲੈਤੇ ਹੋਏ ਫੇਰ ਹੀ ਕੁੱਟੇ ਵਾਲਾ ਨੇ।
ਉਹ ਚਾਚਾ ਤੇਰੀ ਸ਼ੌਂ ਤਾਂ ਕੇਲਿਆਂ ਪਿੱਛੇ ਕੁੱਟਤਾ ਉਹ ਮੈਨੂੰ ਤਾਂ, ਕੇਲੇ ਲੈ ਕੇ ਕੇਲਿਆਂ ਪਿੱਛੇ ਕੁੱਟਤਾ ਮੇਰੇ ਛਾਲਿਆਂ ਨੇ।
ਨਾ ਨਾ, ਕੇਲਿਆਂ ਪਿੱਛੇ ਥੋੜੀ ਨਾ ਹੋ ਯਾਰ।
ਬਸ ਮੇਰੀ ਗੱਲ ਸੁਣ ਲੈ ਚਾਚਾ, ਤੈਨੂੰ ਬੁਲਾਉਣ ਦਾ ਮਕਸਦ ਮੇਰਾ ਇਹੀ ਆ ਵੀ ਮੇਰਾ ਸ਼ੌਹਰੇ ਨਾਲ ਨਿਬੇੜ ਦੇ ਮੇਰਾ, ਮੈਂ ਮੇਰੇ ਸ਼ੌਹਰੀ ਨਹੀਂ ਆਣਾ ਮੁੜ ਕੇ।
ਉਹ ਉਹਦੀ ਭੈਣ ਨੂੰ ਲੈ ਆਈ ਇੱਥੇ ਮੇਰੀ ਸਾਲੀ ਨੂੰ। ਉਹ ਤਾਂ ਇਹ ਨਹੀਂ ਪਤਾ ਫਿਰ ਮੈਨੂੰ ਰਾਤ ਨੂੰ ਕੁੱਟਣਾ।
ਤੈਨੂੰ ਲੋੜ ਕੀ ਸੀ ਉਹਨੂੰ ਇੱਥੇ ਸੱਦਣ ਦੀ ਦੁਬਾਰੇ?
ਓਏ ਆਪ ਹੀ ਲੈ ਕੇ ਆਈ ਆ, ਮੈਂ ਤਾਂ ਛੱਡਿਆ ਸੀ ਮੇਰੇ ਸਾਲੀ ਨੂੰ।
ਅੱਛਾ, ਆਪ ਹੀ ਫਿਰ ਆ ਗਈ।
ਆਪ ਹੀ ਆ ਗਈ, ਮਗਰੀ ਲਿਆਈ ਨਾਲ ਹੀ, ਕਹਿੰਦੀ ਮਿਲਣ ਆਈ ਆ। ਲੈ ਮੈਂ ਆਹੋ।
ਤਾਂ ਮਿਲਣ ਨੂੰ ਕਦੇ ਬਾਹਾਂ ਆਕੜੀਆਂ ਸੀ ਕਦੇ।
ਚਾਚਾ ਛੱਕ ਬਹਿ ਜਾ। ਉਹ ਚਾਚਾ ਪਾਣੀ ਲਿਆਉਣਾ, ਪਾਣੀ ਲਿਆਉਣਾ ਚਾਚਾ।
ਬਹਿ ਜਾ, ਬਹਿ ਜਾ, ਕੋਈ ਗੱਲ ਨਹੀਂ, ਤੂੰ ਬਹਿ ਜਾ, ਮੈਂ ਪਾਣੀ ਪੀ ਕੇ ਆਇਆ, ਪੀ ਕੇ ਆਇਆ, ਪੀ ਕੇ ਆਇਆ, ਬਹਿ ਜਾ, ਤੂੰ ਗੱਲ ਕਰ ਜਿਹੜੀ ਗੱਲ ਕਰਨੀ ਆ।
ਉਹ ਚਾਚਾ ਪਾਣੀ ਪੀ ਲਾ, ਪਾਣੀ ਤਾਂ ਲਿਆ ਦਾ ਚਾਚਾ। ਕੱਲ ਤਾਂ ਬਸ ਇਹੀ ਆ, ਬਸ ਮੈਂ ਕੰਮ ਤੇ ਫੇਰ ਆਊਂ, ਮੇਰਾ ਤਾਂ ਨਿਬੇੜ ਕੇ ਜਾ। ਇਹਨੂੰ ਕਹਿ ਦੇ ਮੈਂ ਨਾ ਤਾਂ ਮੇਰੇ ਸ਼ੋਹਰੀ ਜਾਵਾਂ, ਨਾ ਮੇਰੇ ਆਉਣ ਉਹ।
ਅੱਛਾ।
ਹੋਰ ਮੇਰੇ ਸਾਲਿਆਂ ਨਾਲ ਮੇਰੀ ਤਾਂ ਨਹੀਂ ਬਣਦੀ ਹੁਣ ਇਹਨਾਂ ਨਾਲ, ਮੇਰਾ ਸਿਰ ਪਾੜਤਾ ਚਾਚਾ।
ਤੂੰ ਤਾਂ ਆਪ ਕਿਹੜੇ ਕੰਮ ਛੱਡ ਕੇ ਜਾਣਾ ਹੁੰਨਾ।
ਓਏ ਉਹਦੇ ਮੰਨੀ ਨਹੀਂ ਮੇਰੇ ਸਾਲੇ ਦੀ, ਕਹਿੰਦੀ ਪੇਕੀ ਜਾਣਾ, ਪੇਕੀ ਜਾਣਾ।
ਉਹਦੇ ਤੈਨੂੰ ਕਿਹਾ ਸੀਗਾ
ਮੈਂ ਤਾਂ ਚੱਲ ਤਾਂ ਕਹਿੰਦਾ ਤੈਨੂੰ ਸ਼ੋਹਰੀ 2 ਦਿਨ ਲਾ ਕੇ ਆਊਂ, ਚੱਲ ਜਾ ਆਵਾਂਗੇ।
ਉਹਦੇ ਤੈਨੂੰ ਕਿਹਾ ਸੀ ਪਨੀਰੀ ਸਟਾ ਕੇ ਵਗ ਜੀ, ਤੂੰ ਤਾਂ ਆਪ ਪਹਿਲਾਂ ਹੀ ਕਿਰਾ ਤੱਤਾ ਗਲਾ ਗਿਆ ਸੀ।
ਉਹ ਯਾਰ ਸ਼ੌਹਰਿਆਂ ਦਾ ਚਾਅ ਕਿਹਨੂੰ ਨਹੀਂ ਹੁੰਦਾ? ਚਾਚਾ ਤੂੰ ਸ਼ੌਹਰੀ ਜਾਂਦਾ ਨਹੀਂ ਓਏ?
ਮੈਂ ਨਹੀਂ ਨਾ ਜਾਂਦਾ ਤੁਹਾਡੇ ਵਾਂਗੂ।
ਉਹ ਤਾਂ ਸ਼ਿਖਰ ਦੁਪਹਿਰੇ ਲੈ ਬੜੀ।
ਤੂੰ ਤਾਂ ਦੰਨੇ ਗੋੜਾ ਸਹੁਰੀ, ਜਦੋਂ ਹੋਰ ਕੋਈ ਰਿਸ਼ਤੇਦਾਰ ਨਹੀਂ, ਜਦੋਂ ਜਾਂਦੇ ਸਹੁਰੀ।
ਕੀ ਯਾਰ ਚਾਚਾ ਤੂੰ ਤਾਂ ਜਮਾਂ ਹੀ ਹੱਦ ਕਰੀ ਜਾਂਦਾ ਯਾਰ, ਸ਼ੌਹਰੀਆਂ ਦੇ ਵੀ ਚਾਅ ਹੁੰਦਾ ਹੀ ਆ। ਸ਼ੌਹਰੀ ਜਾਣਾ ਸੀਗਾ, ਮੈਨੂੰ ਕੀ ਪਤਾ ਸੀ ਮੇਰੇ ਸਾਲੇ, ਇੱਕ ਤਾਂ ਮੇਰੇ ਸਾਲੇ ਸਾਰੇ ਮੈਂਟਲ।
ਫਿਰ ਐ ਨੀਗਾ ਬੰਦਾ ਇੱਕ ਦਿਨ ਲਾ ਕੇ ਮੁੜਿਆ ਆਵੇ, ਉੱਥੇ ਹਫਤਾ ਹਫਤਾ ਬੈਠੋ, ਫਿਰ ਸਿਰ 'ਚ ਹੀ ਖਾਊਂਗੇ ਸੱਟਾਂ।
ਕਿਹੜਾ ਹਫਤਾ, ਮੈਂ ਤਾਂ 2 ਘੰਟੇ ਨਹੀਂ ਖੜਿਆ, ਮੇਰੇ ਸਾਲੇ ਨੂੰ ਹੱਥ ਨੂੰ ਭੱਜਿਆ ਮੈਂ ਤਾਂ। ਮੇਰੇ ਸਾਲੇ ਦੀ ਬੱਸ ਵੀ ਨਹੀਂ ਆਉਂਦੀ।
ਹੁਣ ਕੀ ਕਰੀਏ ਉਹਦੇ ਨਾਲ ਫਿਰ?
ਉਹ ਛੜਿਆ ਪਿੰਡਾ ਮੇਰੇ ਸਾਲੇ ਦਾ, ਬੱਸ ਨਹੀਂ ਆਉਂਦੀ ਚਾਚਾ ਉੱਥੇ ਦਾ।
ਤੂੰ ਦੱਸ ਕੀ ਮੈਂ ਕਰਨਾ ਹੁਣ? ਤੂੰ ਦੱਸ ਕੀ ਕਰਨਾ ਹੁਣ?
ਕਰਨਾ ਬਸ ਉਹਨੂੰ ਸਿੱਧਾ ਕਹਿ ਜਾ ਬਈ, ਨਾ ਤਾਂ ਉਹਦੇ ਪੇਕੇ ਮੇਰੇ ਆਉਣ, ਨਾ ਮੈਂ ਜਾਵਾਂ। ਮੈਂ ਤਾਂ ਤੇਰੇ ਕੰਮ ਤੇ ਫੇਰ ਆਉਂਗਾ, ਮੇਰੇ ਸਹੁਰੇ ਨਾਲ ਮੇਰਾ ਨਿਬੇੜ ਦੇ ਬਸ।
ਸਾਲੀ ਦਾ ਲੈ ਬਹਿ ਕੇ ਤੋਰ ਦੇਣਗੇ ਉਹਨਾਂ ਦੇ।
ਉਹ ਵਿਆਹੀ ਹੋਈ ਆ ਯਾਰ ਚਾਚਾ, ਵਿਆਹੀ ਹੋਈ ਆ ਯਾਰ ਉਹ ਤਾਂ।
ਅੱਛਾ, ਵਿਆਹੀ ਹੋਈ ਆ ਉਹ।
ਉਹ ਸ਼ਹਿਰੂ ਕਹਾਉਂਦੀ ਆ, ਮੇਰੇ ਸਾਲੇ ਦੀ ਹੋਰ ਹੀ ਪਾਉਂਦੀ ਆ, ਉੱਚੀਆਂ ਜਿਹੀਆਂ ਤੰਬੀਆਂ ਹੋਰ ਹੀ ਪਜਾਮੀਆਂ ਜਿਹੀਆਂ ਹੋਰ।
ਫਿਰ ਤੂੰ ਨਾ ਵਰਤ ਉਹਦੇ ਨਾਲ, ਤੈਨੂੰ ਉਹਦੇ ਨਾਲ ਸਹੁਰਿਆਂ ਨੇ ਤਾਂ ਨੀ ਤੈਨੂੰ ਕੁੱਟਿਆ?
ਉਹ ਬਰਤਨ ਨੂੰ ਚਾਚਾ ਲੈ ਕੇ ਗਿਆ ਬਈ ਇੱਥੇ ਮੇਰੇ ਘਰੇ ਬਾੜੀ ਕਿਉਂ ਪਈ ਉਹਨੇ?
ਉਹ ਚੱਲ ਮੈਂ ਆਪਾਂ ਕਹਿ ਦਿਆਂਗੇ ਅਗਲੇ ਨੂੰ।
ਉਹਨੂੰ ਕਹੀ ਦੇ ਬਸ ਆਪਣਾ ਦਾ ਨਿਬੇੜ ਦੇ ਚਾਚਾ ਯਾਰ। ਬਸ ਪਿੱਛੇ ਪਿੱਛੇ ਆ ਗਈ ਮੇਰੇ ਸਾਲੇ ਦੀ ਨੂੰ, ਮੈਂ ਆਖਿਆ ਨਾਲੇ ਪਿੱਛੇ ਨਾ ਆਈ ਮੇਰੇ।
ਅੱਛਾ, ਫਿਰ ਕੰਮ ਤੇ ਕਦੋਂ ਆਉਣਾ ਮੈਨੂੰ ਐਂ ਦੱਸ।
ਹੋਰ। ਕੰਮ ਤੇ ਚਾਚਾ ਕੱਲ ਨੂੰ ਆਉਂਗਾ, ਹੁਣ ਤਾਂ ਗਰਮੀ ਵਾਲੀ ਆ।
ਲੈ ਪੰਦਰਾਂ ਗਰਮੀ ਕਿਹੜੀ ਹੋਈ ਆ ਜੀ?
ਹੋਰ ਲੋਕਾਂ ਨੂੰ ਗਰਮੀ ਟੱਟੀਆਂ ਲੱਗਦੀਆਂ ਚਾਚਾ, ਕੇਲਿਆਂ ਦੀਆਂ ਦਰਜਨ ਖਾ ਗਿਆ ਉਹ ਕੱਲਾ, ਕਬਜੀ ਹੋਈ ਪਈ ਆ ਮੈਨੂੰ ਤਾਂ।
ਨਾਲੇ ਕਹਿੰਦਾ ਕੇਲੇ ਉਹਨਾਂ ਨੇ, ਫਿਰ ਕੇਲੇ ਪਿੱਛੇ। ਅੱਛਾ।
ਕੇਲੇ ਮੈਂ ਦੇਖਦੇ ਆਇਆ ਬਈ, ਖੋ ਕੇ ਲਿਆਇਆ ਮੈਂ 100 ਰੁਪਏ ਦੇ ਜਵਾਕਾਂ ਨੂੰ, ਘਰੇ ਭੁੱਖ ਲੱਗੀ, ਰਾਹ 'ਚ ਮੈਂ ਖਾ ਗਿਆ ਚਾਚੇ।
ਅੱਛਾ,
ਹੋਰ।
ਚੱਲ ਐਂ ਕਰੀ ਫਿਰ, ਉਹ ਤਾਂ ਮੈਂ ਕੋਈ ਗੱਲ ਨੀ ਉਹਨਾਂ ਨੂੰ ਕਹਿ ਦੂੰਗਾ, ਠੀਕ ਆ? ਜਾਣਾ ਨਾ ਕਰਨਾ ਉਹ ਤੇਰੀ ਇੱਛਾ ਦੇ ਆ।
ਚਾਚਾ ਇੱਕ ਗੁੱਸਾ ਹੋ ਤੇਰੇ ਤੇ ਮੈਨੂੰ, ਗੱਡੀ ਨੀ ਨਾ ਜਿਹੜੀ ਦਿੱਤੀ ਤੂੰ ਮੇਰੀ, ਪੱਟੀ ਮੇਸ਼ ਕਰਤੀ ਮੇਰੇ ਸਹੁਰਿਆਂ 'ਚ।
ਕਿਵੇਂ? ਉਹਦਾ ਸ਼ੁਕਰ ਕਰ ਤੇ ਦਿੱਤੀ ਨਹੀਂ, ਜੇ ਦਿੱਤੀ ਹੁੰਦੀ ਮੈਂ ਕਹਿਣਾ ਗੱਡੀ ਫੁੱਟ ਗਈ ਹੁੰਦੀ ਉੱਥੋਂ।
ਮਤਲਬ ਹੀ ਨਹੀਂ, ਟੱਚ ਨਹੀਂ ਕਰਨਾ ਹੁੰਦਾ ਕਿਸੇ ਨੂੰ ਟੱਚ।
ਆਹੋ, ਆ ਫਿਰ ਸਿਰ ਕਿਵੇਂ ਟੱਚ ਹੋ ਗਿਆ ਤੇਰਾ?
ਇਹ ਤਾਂ ਮੇਰੇ ਸਾਲੇ ਦੀ ਇੱਕ ਹੋਰ ਆ ਗਈ ਉਹਨਾਂ ਦੇ।
ਭੈਣ ਦਾ ਬੁੜੀਆਂ ਤੋਂ ਸੱਟ ਖਾ ਕੇ ਆ ਗਿਆ ਲੈ।
ਉਹ ਸਹੇਲੀ ਸ਼ੂਲੀ ਜੀ ਸੀਗੀ, ਸਕੂਟਰੀ ਲੈ ਕੇ ਆ ਗਈ ਚਾਚੇ। ਉਹਨੇ ਇੱਟ ਮਾਰੀ, ਮੈਂ ਤਾਂ 20 20 ਪੰਜਾਂ ਨੂੰ ਕੱਲਾ ਨਹੀਂ ਨੇਰੀ ਲਿਆਂਦਾ ਮੈਂ ਤਾਂ।
ਪਤਾ ਹੀ ਆ ਤੇਰਾ ਗੱਲਾਂ ਦਾ।
ਉਹ ਤਾਂ ਇੱਕ ਹਈ ਕੁੜੀ ਸੀ, ਕੁੜੀਆਂ ਤੇ ਹੁਣ ਤੈਨੂੰ ਪਤਾ ਆਪਾਂ ਕੰਨਿਆ ਕੁਮਾਰੀ ਦੇ ਹੱਥ ਨਹੀਂ ਚੱਕਦੇ ਚਾਚੇ।
ਫਿਰ ਕੁੜੀਆਂ ਤੋਂ ਹੁਣ ਜਦੋਂ ਤੂੰ ਕੁੜੀਆਂ ਤੋਂ ਹੀ ਸੱਟ ਖਾ ਕੇ ਆ ਗਿਆ, ਫਿਰ ਉਹੀ ਗੱਲ, ਤੂੰ ਇਹੋ ਜਿਹਾ ਬੰਦਾ ਉੱਠੇਗਾ।
ਨਾ।
ਉਹ ਤਾਂ ਤੂੰ ਵੱਡੇ ਵੱਡੇ ਗੱਲਾਂ ਕਰਦਾ ਹੁੰਦਾ, ਐ ਬੰਦਾ ਪਾਇਆ ਕਰ ਦਿਆਂਗਾ। ਉਹਦੇ ਪਾਣੀ ਦੀ ਵਾਰੀ ਪਿੱਛੋਂ ਉਹੀ ਗੱਲ ਮਾੜੀ ਪਿੱਛੇ ਕਲੇਸ਼ ਹੋਇਆ ਸੀਗਾ। ਮੈਨੂੰ ਤਾਂ ਉਹੀ ਗੱਲ ਜਹਾਂ ਪਤਾ ਹੁੰਦਾ ਵੀ ਤੂੰ ਤਾਂ ਮੈਂ ਤੋਂ ਕੁੱਟ ਖਾ ਲੈਂਦਾ, ਮੈਨੂੰ ਤਾਂ ਮਰਵਾਤਾ ਸੀ ਉੱਥੇ ਤੂੰ।
ਚਾਚਾ ਮੇਰੀ ਗੱਲ ਸੁਣ ਲਾ ਓਏ, ਜੱਟ ਦੀ ਨਿਭਦੀ ਨਹੀਂ ਹੁੰਦੀ ਸਾਡੇ ਬਿਨਾਂ।
ਨੇ ਵੀ ਤਾਂ ਹੁੰਦੀ ਨਹੀਂ ਖਰ, ਮੈਂ ਦੇਖਿਆ ਏ।
ਬਸ ਫਿਰ ਲੜਾਈ ਪੜਾਈ ਚ ਛੱਡਣ ਦਾ ਨਾਲ ਹੀ ਆਉਂਦਾ।
ਗੱਲ ਤਾਂ ਮੈਂ ਤੇਰੇ ਤੇ ਹੈਰਾਨ ਆ।
ਹੈਰਾਨੀ ਵਾਲੀ ਗੱਲ ਤਾਂ ਇਹੀ ਹੈ ਬਸ, ਉਹ ਤਾਂ ਹੁਣ ਕੁੜੀ ਕੱਤਰੀ ਸੀ ਯਾਰ।
ਚੱਲ ਉਹ ਆਪਾਂ ਕਹਿ ਚੱਲ ਉਹ ਨਹੀਂ, ਮਾੜੀ ਮੋਟੀ ਦਵਾਈ ਲੈ ਲਈ, ਠੀਕ ਆ, ਡਾਕਟਰ ਤੋਂ ਜਾਏ।
ਐਂ ਤਾਂ ਮਾੜੀ ਮੋਟੀ ਚਾਚੇ ਅਣਖ ਹੈ ਮੇਰੇ 'ਚ ਵੀ, ਫਿਰ ਤੈਨੂੰ ਪਤਾ ਹੈ, ਫਿਰ ਮੈਂ ਕੁੜੀ ਕੰਨਿਆ ਕੁਮਾਰੀ ਦੇ ਹੱਥ ਨਹੀਂ ਚੱਕੀਦਾ ਫਿਰ ਆਪਾਂ ਨਾ।
ਸਵੇਰੇ ਕੰਮ ਤੇ ਆ ਜੀ ਮਾੜਾ ਜਿਹਾ। ਉਹ ਮੈਂ ਕੋਈ ਗੱਲ ਨੀ, ਉਹਨਾਂ ਨੂੰ ਕਹਿ ਦੂੰਗਾ।
ਕੰਮ ਤੇ ਤਾਂ ਕੋਈ ਨਾ, ਸਵੇਰ ਹੋਣ ਦੇ, ਦੱਸਾਂਗੇ ਤੈਨੂੰ ਫਿਰ, ਸਵੇਰ ਹੋਣ ਦੇ।
ਸਵੇਰ ਮੈਨੂੰ ਪਤਾ ਹੀ ਆ, ਜਿਹੜਾ ਹੁਣੇ ਤੂੰ ਬੇਵਸ ਕਰੀ ਜਾਂਦਾ, ਫਿਰ ਉਹੀ ਗੱਲ, ਕਿਹੜਾ ਆਏਗਾ ਕੰਮ ਤੇ ਫਿਰ ਤਾਂ ਤੈਨੂੰ।
ਪਹਿਲਾਂ ਐਂ ਦੱਸ ਫਿਰ, ਮੈਂ ਹੱਥ ਨਹੀਂ ਆਇਆ ਨਾ ਘਰੇ ਤਾਂ ਪਿਆ ਸਮਾਨ?
ਉਹ ਤਾਂ ਪਿਆ ਹੀ ਆ ਤੇਰਾ ਉੱਥੇ ਸਾਹਮਣੇ, ਉਹ ਤੈਨੂੰ ਕਹਿਣ ਦੀ ਲੋੜ ਹੀ ਨਹੀਂ।
ਪੀਤੀ ਤਾਂ ਨਹੀਂ ਕਿਸੇ ਨੇ?
ਨਾ ਨਾ, ਕੋਈ ਨਹੀਂ ਚੱਕਦਾ।
ਫਿਰ ਅੱਛਾ ਨੇ ਮੈਂ ਤਾਂ ਪੇਗ ਲਾ ਕੇ ਆਉਂਗਾ। ਮੇਰੇ ਛਾਲੇ ਦਾ ਮੈਨੂੰ ਪਤਾ ਹੈਗਾ, ਮੈਨੂੰ ਡਰ ਲੱਗੀ ਜਾਊਗਾ, ਮੇਰੇ ਛਾਲੇ ਦੀ ਘਰੇ ਆ ਰਹੀ ਹੈ, ਉਹ ਮੈਨੂੰ ਫੇਰ ਨਾ ਕੁੱਟਣ।
ਉਹ ਰਾਤ ਤਾਰੀ ਕੇ ਜਵਾਕ ਜੇ ਭਾਲਦੇ ਫਿਰਦੇ ਸੀ ਕੋਠੇ 'ਚ, ਮੈਂ ਕਿਹਾ ਕਿਤੇ ਉਹ ਵੀ ਮੈਂ ਚੱਕ ਕੇ ਤਾਂ ਪਹਿਲੇ ਹੱਥ ਹੇਠ ਕਰਕੇ ਲੁਕੋਤੀ ਸੀ ਉਹ।
ਬਸ ਫਿਰ ਬਸ ਬਸ ਮੈਂ ਖੇਤ ਵੀ ਹੈ।
ਹਾਂ, ਉਹ ਖੱਬਲ ਦੀ ਢੇਰੀ ਥੱਲੇ ਪਈ ਆ ਲੁਕੋਈ ਹੋਈ ਉਹ।
ਬਸ ਖੇਤ ਮੈਂ ਆਪੇ ਗੇੜਾ ਮਾਰੂੰਗਾ, ਤੂੰ ਸੋਚ ਨਾ ਕਰ ਬਸ।
ਹੋਰ ਮੈਨੂੰ ਐ ਮੈਂ ਕਿਤੇ ਚੱਕ ਕੇ ਮਾੜਾ ਮੁੜ ਕੇ ਤੂੰ ਭਾਲੇਗਾ ਉੱਥੇ।
ਬਸ ਤੈਨੂੰ ਸੋਚ ਕਰਨ ਦੀ ਲੋੜ ਨਹੀਂ। ਦੱਸ ਪਾਣੀ ਪੂਣੀ ਠੰਡਾ?
ਮੈਂ ਓਕੇ ਆ ਸਾਰਾ ਕੁਛ।
ਨਿੰਬੂ ਪਾਣੀ ਬਣਾ, ਮੈਂ ਨਿੰਬੂ ਪਾਣੀ।
ਮੈਂ ਤੂੰ ਤੜਕੇ ਐ ਕਰੀ, ਆਪਾਂ 212 ਹੀ ਰਹਿ ਗਈ ਸਿੱਟਣ ਵਾਲੀ, ਉਹ ਸਿੱਟਾਂਗੇ।
ਕੋਈ ਨਾ, ਫਿਰ ਹੱਥ ਨੇ ਮੈਂ ਜਾਊਂ ਗੇੜਾ ਮਾਰਨ, ਪਾਣੀ ਬਦਲੂੰ ਬਹੁਤ ਚੋਂ।
ਤੂੰ ਆ ਜੀ। ਹਾਂ, ਉਹਦਾ ਕੋਈ ਚੱਕਰ ਨਹੀਂ।
ਆਹੋ, ਸੋਚ ਨਾ ਕਰੀ।
ਹਾਂ, ਠੀਕ ਆ।
ਆਹੋ, ਮੇਰੇ ਹੁੰਦੇ ਪਾਣੀ ਪੀਣਾ ਦੱਸ ਦੇ।
ਬਸ।
ਹੈਲੋ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗਦੇ ਨੇ ਤਾਂ ਸਾਡੇ ਚੈਨਲ Nangalwalejatt ਨੂੰ ਜਰੂਰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਰਿਓ ਤੇ ਕਮੈਂਟਾਂ ਦੇ ਵਿੱਚ ਰਾਏ ਜਰੂਰ ਦੇ ਕੇ ਜਾਇਓ ਕਿ ਵੀਡੀਓ ਕਿੱਦਾਂ ਦੀ ਸੀ। ਹਾਂਜੀ, ਅਸੀਂ ਹੁਣ ਉਹਨਾਂ ਦੇ ਨਾਮ ਬੋਲਣ ਜਾ ਰਹੇ ਹਾਂ ਜੋ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਪ੍ਰੀਤ ਮਾਨਸਾ PV 31, Gulzar Khan, Amrit Singh, Shalinder, ਹਾਂਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਅਬੀ, ਸਿਮਰਨ, ਨਵਜੋਤ ਕੌਰ, ਰਜਿੰਦਰ ਸਿੰਘ ਹੀਰੇਵਾਲਾ, ਨੇਚਰ ਲਵਰ, ਰਾਜਿੰਦਰ ਕੌਰ, ਮੌੜ ਸਾਹਿਬ, ਅਜੇ ਕੁਮਾਰ, ਹਾਂਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਤੇ ਸੋਹਣੇ ਸੋਹਣੇ ਕਮੈਂਟ ਕਰਨ ਲਈ। ਜੇਕਰ ਕੋਈ ਵੀ ਸਟੋਰੀ ਤੁਸੀਂ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਪਰ ਜੋ ਨੰਬਰ ਦਿੱਤਾ ਹੈ ਇਸ ਉੱਪਰ ਤੁਸੀਂ ਸ਼ੇਅਰ ਕਰ ਸਕਦੇ ਹੋ। ਤੇ ਸਾਡੇ ਚੈਨਲ Nangalwalejatt ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਵੱਧ ਤੋਂ ਵੱਧ ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ।